ਵਿਧਾਨ ਸਭਾ ਹਲਕਾ ਗਿੱਦੜਬਾਹਾ ਜਿਮਨੀ ਚੋਣ ਲਈ ਆਮ ਆਦਮੀ ਪਾਰਟੀ ਦਾ ਉਮੀਦਵਾਰ ਲੋਕਾਂ ਦੀ ਰਾਏ ਅਨੁਸਾਰ ਹੋਵੇਗਾ: ਕੈਬਨਿਟ ਮੰਤਰੀ ਅਮਨ ਅਰੋੜਾ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅੱਜ ਗਿੱਦੜਬਾਹਾ ਵਿਖੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਨ ਤੋਂ ਇਲਾਵਾ ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਲੋਕਾਂ ਨਾਲ ਮੁਲਾਕਾਤ ਕੀਤੀ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕੌਂਸਲਰ ਰਾਜੀਵ ਮਿੱਤਲ ਦੇ ਗ੍ਰਹਿ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਮਨ ਅਰੋੜਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਦੀ ਹੈ ਅਤੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੀ ਜਿਮਨੀ ਚੋਣ ਲਈ ਆਮ ਆਦਮੀ ਪਾਰਟੀ ਦਾ ਉਮੀਦਵਾਰ ਲੋਕਾਂ ਦੀ ਰਾਏ ਅਨੁਸਾਰ ਹਾਈ ਕਮਾਨ ਵੱਲੋਂ ਤੈਅ ਕੀਤਾ ਜਾਵੇਗਾ।
ਅਰੋੜਾ ਸਾਹਿਬ, ਅੱਜ ਗਿੱਦੜਬਾਹਾ ਆਏ ਹੋ, ਕਿਸ ਤਰ੍ਹਾਂ ਦਾ ਮਤਲਬ ਕਿ ਜਿਹੜਾ ਤੁਹਾਨੂੰ ਇੰਚਾਰਜ ਲਗਾਇਆ ਗਿਆ ਹੈ ਬਾਈ ਇਲੈਕਸ਼ਨ ਲਈ?
ਦੇਖੋ, ਇਸ ਤਰ੍ਹਾਂ ਕਿ ਵੈਸੇ ਵੀ ਡਿਸਟ੍ਰਿਕਟ ਮੁਕਤਸਰ ਦਾ ਮੈਨੂੰ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਡਿਸਟ੍ਰਿਕਟ ਮੁਕਤਸਰ ਦੇ ਜਿਹੜੀ ਗ੍ਰੀਵੈਂਸ ਕਮੇਟੀ ਹੈ, ਉਹਦਾ ਚੇਅਰਮੈਨ ਹਾਂ ਮੈਂ ਡਿਸਟ੍ਰਿਕਟ ਮੁਕਤਸਰ ਸਾਹਿਬ ਔਰ ਫਤਿਹਗੜ੍ਹ ਸਾਹਿਬ ਦਾ। ਉਸ ਸੰਬੰਧ ਦੇ ਵਿੱਚ ਪਹਿਲਾਂ ਵੀ ਜ਼ਿਲ੍ਹੇ ਦੀਆਂ ਸਾਰੀਆਂ ਕੰਮਾਂ ਬਾਰੇ, ਮੁਸ਼ਕਲਾਂ ਬਾਰੇ ਟਾਈਮ ਟੂ ਟਾਈਮ ਮੀਟਿੰਗ ਜਿਹੜੀਆਂ ਹੁੰਦੀਆਂ ਰਹੀਆਂ। 2 ਦਿਨ ਪਹਿਲਾਂ ਵੀ ਮੁਕਤਸਰ ਆਇਆ ਸੀਗਾ ਤੇ ਕਿਉਂਕਿ ਹੁਣ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਹੈ ਜਿਹੜੀ, ਉਹ ਡਿਊ ਹੈ, ਉਸ ਕੰਟੈਕਸਟ ਦੇ ਵਿੱਚ ਪਾਰਟੀ ਨੇ ਮੇਰੀ ਜ਼ਿੰਮੇਵਾਰੀ ਹੈ ਜਿਹੜੀ, ਉਹ ਗਿੱਦੜਬਾਹਾ ਲਗਾਈ ਹੈ। ਉਸੇ ਸੰਬੰਧ ਦੇ ਵਿੱਚ ਅੱਜ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਵਰਕਰਸ ਨੂੰ, ਲੀਡਰਸ ਨੂੰ, ਸਾਰੇ ਸਾਥੀਆਂ ਨੂੰ, ਵਲੰਟੀਅਰਸ ਨੂੰ ਮਿਲਣ ਦੇ ਲਈ ਆਇਆ ਤਾਂ ਕਿ ਜਿਹੜੇ ਵੀ ਕੋਈ ਡਿਵੈਲਪਮੈਂਟ ਦੇ ਕੰਮ ਨੇ ਜਾਂ ਕੋਈ ਹੋਰ ਜੋ ਵੀ ਗਿੱਦੜਬਾਹਾ ਦੇ ਮਸਲੇ ਨੇ, ਉਹਨਾਂ ਨੂੰ ਸਰਕਾਰ ਤੱਕ ਔਰ ਪਾਰਟੀ ਤੱਕ ਪਹੁੰਚਾ ਕੇ ਹੱਲ ਕਰਾਇਆ ਜਾ ਸਕੇ। ਅੱਜ ਸਾਰਾ ਦਿਨ ਉਹਨਾਂ ਮੀਟਿੰਗ ਕੀਤੀ।
ਸਰ, ਆਪ ਦੇ ਕੈਂਡੀਡੇਟ ਦੀ ਗੱਲ ਕਰੀਏ ਤਾਂ ਉਹ ਕਿੱਥੋਂ ਹੋਊਗਾ ਜੀ? ਲੋਕਲ ਹੋਏਗਾ ਜਾਂ ਕੋਈ ਬਾਹਰੋਂ ਆਏਗਾ?
ਹਜੇ ਆਇਆ ਪਹਿਲੇ ਦਿਨ ਆ ਜੀ, ਹਜੇ ਪਹਿਲੇ ਦਿਨ ਸਿੱਧਾ ਕੈਂਡੀਡੇਟ ਤੇ ਪਹੁੰਚ ਗਏ, ਇਹੀ ਤਾਂ ਪਤਾ ਕਰਨਾ। ਮੈਂ ਤਾਂ ਤੁਹਾਡੇ ਤੋਂ ਪੁੱਛਣ ਆਇਆ ਜੋ, please try to understand, Aam Aadmi party ਲੋਕਾਂ ਦੇ, ਆਮ ਆਦਮੀਆਂ ਦੇ ਸੈਂਟੀਮੈਂਟ ਦੇ ਨਾਲ ਚੱਲਦੀ ਹੈ। ਜੋ ਲੋਕਾਂ ਦਾ ਸੈਂਟੀਮੈਂਟ ਹੋਊਗਾ, ਉਹ ਪਾਰਟੀ ਤੱਕ ਔਰ ਸੀਐਮ ਸਾਹਿਬ ਤੱਕ, ਕੇਜਰੀਵਾਲ ਸਾਹਿਬ ਤੱਕ ਲੈ ਕੇ ਜਾਵਾਂਗੇ ਤੇ ਫਿਰ ਉਹਦੇ ਅਕੋਰਡਿੰਗਲੀ ਪਾਰਟੀ ਜਿਹੜਾ ਫੈਸਲਾ ਲਊਗੀ।
ਸਰ, ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਸ਼ਹਿਰ ਦੇ ਵਿੱਚ ਸੀਵਰ ਦਾ ਬੜਾ ਬੁਰਾ ਹਾਲ ਹੈ ਜੀ।
ਇਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ 75 ਸਾਲਾਂ ਦੇ ਵਿੱਚ ਰਾਜ ਕਿਹਦਾ ਰਿਹਾ? ਅਕਾਲੀ ਦਲ, ਬੀਜੇਪੀ ਦਾ ਤੇ ਕਾਂਗਰਸ ਦਾ। ਇਹ ਸਵਾਲ ਤੁਸੀਂ ਭਾਈ ਸਾਹਿਬ ਉਹਨਾਂ ਨੂੰ ਕਰੋ, ਸਾਨੂੰ ਤਾਂ 2 ਸਾਲ ਹੋਏ ਨੇ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਕਈ ਕੰਮ ਨੇ ਜਿਹੜੇ ਉਹ ਸ਼ੁਰੂ ਹੋਏ ਵੀ ਹੋਣਗੇ, ਬਾਕੀ ਜਿਹੜੇ ਰਹਿੰਦੇ ਨੇ ਉਹ ਆਉਣ ਵਾਲੇ 2.5, ਪੌਣੇ 3 ਸਾਲਾਂ ਦੇ ਵਿੱਚ ਕਰਾ ਕੇ ਦੇਵਾਂਗੇ।
ਸਰ, ਇਹ ਗਿੱਦੜਬਾਹਾ ਪਿੰਡ ਨੂੰ ਡਿਵਾਈਡ ਕਰਦਾ ਹੈ ਸ਼ਹਿਰ ਨੂੰ ਲਾਈਨ, ਰੇਲਵੇ ਲਾਈਨ। 75 ਸਾਲਾਂ 'ਚ ਇੱਕ ਪੁਲ ਨਹੀਂ ਬਣਿਆ ਜੀ। ਤੁਹਾਡੀ ਸਰਕਾਰ ਤੋਂ ਉਮੀਦ ਕਰ ਸਕਦੇ ਲੋਕ ਜੀ?
ਤੁਸੀਂ ਰੇਲਵੇ ਓਵਰਬ੍ਰਿਜ ਦੀ ਗੱਲ ਕਰ ਰਹੇ ਹੋ?
ਜੀ।
ਮੈਂ ਉਹੀ ਤਾਂ ਗੱਲ ਕਹਿ ਰਿਹਾ ਨਾ ਜੀ ਕਿ ਇਹ ਗਿੱਦੜਬਾਹਾ ਹਮੇਸ਼ਾ ਪੋਲੀਟੀਕਲੀ ਬੜਾ ਐਕਟਿਵ ਤੇ ਬੜਾ ਹੌਟ ਸਪੌਟ ਰਿਹਾ ਹੈ। ਆਪਾਂ ਬਾਦਲ ਪਰਿਵਾਰ ਦੀ ਵੀ ਗੱਲ ਕਰ ਲਈਏ, ਅਕਾਲੀ ਦਲ ਦੀ ਵੀ ਗੱਲ ਕਰ ਲਈਏ ਤੇ ਫਿਰ ਉਹ ਤੋਂ ਮਗਰੋਂ ਕਾਂਗਰਸ ਦਾ ਵੀ। ਬਹੁਤ ਵੱਡੇ ਵੱਡੇ ਲੀਡਰ ਨੇ ਜਿਹੜੇ ਉਹ ਗਿੱਦੜਬਾਹਾ ਨੇ ਦਿੱਤੇ ਨੇ ਪੰਜਾਬ ਨੂੰ, ਤੇ ਜੇ ਉਹਨਾਂ ਤੋਂ ਆਪਦੇ ਹਲਕੇ ਦੇ ਹੀ ਕੰਮ ਨਹੀਂ ਹੋਏ ਹੈਗੇ, ਇਹ ਉਹ ਲੀਡਰ ਸੀਗੇ ਜਿਨ੍ਹਾਂ ਦੇ ਇਕੱਲੇ ਪੰਜਾਬ ਦੇ ਵਿੱਚ ਹੀ ਤੂਤੀ ਨਹੀਂ ਬੋਲਦੀ ਸੀਗੀ, ਸੈਂਟਰ ਤੱਕ ਵੀ ਇਹਨਾਂ ਦੀ ਬੜੀਆਂ ਡੂੰਘੀਆਂ ਸਾਂਝਾਂ ਤੇ ਜੜ੍ਹਾਂ ਸੀਗੀਆਂ ਤੇ ਨਹੀਂ ਕਰਾ ਸਕੇ ਹੈਗੇ, ਨਲਾਇਕੀ ਰਹੀ ਉਹਨਾਂ ਦੀ। ਜਿੰਨੇ ਰਹਿੰਦੇ ਕੰਮ ਨੇ, ਉਹ ਚਾਹੇ ਕੋਈ ਰੇਲਵੇ ਓਵਰਬ੍ਰਿਜ ਦਾ ਜਾਂ ਕੋਈ ਜਿੰਨੇ ਵੀ ਕੰਮ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਜ਼ਰੂਰ ਕਰਾ ਕੇ ਦੇਊਗੀ।
ਠੀਕ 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 ਹੈ।
ਸਰ, ਪਾਸਟ ਦੇ ਵਿੱਚ ਕਾਫੀ ਪੈਸਾ ਲੱਗਿਆ, ਕਰੋੜਾਂ ਰੁਪਈਆ ਜਿਹੜਾ ਸੀਵਰ ਦੇ ਉੱਤੇ ਲੱਗਿਆ ਗਿੱਦੜਬਾਹਾ ਦੇ, ਕੀ ਉਹਦੀ ਜਾਂਚ ਕਰਵਾਏਗੀ ਆਮ ਆਦਮੀ ਪਾਰਟੀ?
ਬਿਲਕੁਲ ਜੀ, ਜਿਵੇਂ ਦੇਖੋ, ਗੱਲ ਸਮਝੋ ਇੱਕ ਮਿੰਟ, ਜੋ ਲੋਕਾਂ ਦਾ ਸੈਂਟੀਮੈਂਟ ਹੋਊਗਾ, ਜੇ ਲੋਕ ਕਹਿਣਗੇ ਵੀ ਸਾਡੇ ਪੈਸੇ ਦੀ ਇੱਥੇ ਦੁਰਵਰਤੋਂ ਹੋਈ ਹੈ, ਸਾਡੇ ਪੈਸੇ ਦੀ ਐਮਬੈਜ਼ਲਮੈਂਟ ਹੋਈ ਹੈ, ਸਾਡਾ ਪੈਸਾ ਖਾਧਾ ਗਿਆ, ਤੇ ਉਹਦੀ ਕੱਲੇ ਕੱਲੇ ਪੈਸੇ ਦੀ ਜਾਂਚ ਕਰਾਉਣਾ ਤੇ ਉਹ ਰਿਕਵਰ ਕਰਾ ਕੇ ਲੋਕਾਂ ਦੇ ਨੂੰ ਦੇਣਾ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ।